ਤੇ ਉਧਰ ਬਲਟਾਣਾ ਦੀਆਂ ਸੜਕਾਂ ਦੇ ਕੂੜੇ ਦੇ ਵੱਡੇ ਵੱਡੇ ਢੇਰਾਂ ਨੇ ਲੋਕਾਂ ਦਾ ਜਿਉਣਾ ਮੁਹਾਲ ਕਰ ਛੱਡਿਆ। ਲੋਕ ਪਰੇਸ਼ਾਨ ਨੇ, ਬਦਬੂ ਆ ਰਹੀ ਹੈ, ਗੰਦਗੀ ਦਾ ਆਲਮ ਹੈ, ਕਈ ਭਿਆਨਕ ਬਿਮਾਰੀਆਂ ਫੈਲਣ ਦਾ ਡਰ ਇਹਨਾਂ ਲੋਕਾਂ ਨੂੰ ਲਗਾਤਾਰ ਸਤਾ ਰਿਹਾ ਹੈ। ਰੋਸ ਵਜੋਂ ਲੋਕ ਸੜਕਾਂ ਤੇ ਉਤਰੇ, Zirakpur ਨਗਰ ਕੌਂਸਲ ਦੇ ਖਿਲਾਫ ਜ਼ਬਰਦਸਤ ਨਾਅਰੇਬਾਜ਼ੀ ਕੀਤੀ। ਉਹਨਾਂ ਨੇ ਕਿਹਾ ਕਿ ਕੂੜੇ ਦੇ ਕਰਕੇ ਉਹ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਨੇ, ਨਗਰ ਕੌਂਸਲ ਦਾ ਇਸ ਵਾਲੇ ਪਾਸੇ ਬਿਲਕੁਲ ਧਿਆਨ ਨਹੀਂ ਹੈ। ਕਈ ਵਾਰ ਸ਼ਿਕਾਇਤਾਂ ਕੀਤੀਆਂ ਗਈਆਂ, ਕਈ ਵਾਰ ਸੰਬੰਧਿਤ ਵਿਭਾਗ ਦੇ ਅਧਿਕਾਰੀਆਂ ਨੂੰ ਗੁਹਾਰ ਲਗਾਈ ਗਈ, ਲੇਕਿਨ ਮਹਿਕਮੇ ਦੇ ਅਧਿਕਾਰੀ ਨੇ ਕਿ ਆਪਣੀ ਕੁੰਭਕਰਨੀ ਨੀਂਦ ਛੱਡਣ ਦੇ ਲਈ ਤਿਆਰ ਨਹੀਂ।
ਆਪਾਂ ਬਹੁਤ ਪਰੇਸ਼ਾਨ ਆ ਇਸ ਕੂੜੇ ਤੇ ਯਾਰ, ਇਸਕਾ ਕੋਈ ਹੱਲ ਕਰੋ। ਇਹ ਸਵੇਰ ਦਾ ਹੋਰਾ ਦੇਖ ਲਓ, ਹਮੇ ਹੱਥ ਜੋੜ ਜੋੜ ਕਾ ਥੱਕ ਕੇ ਲੋਕਾਂ ਨੂੰ ਵੀ ਉਰਾ ਕੂੜਾ ਨਾ ਗਿਰੋ, ਰੁਕ ਨਾ ਗਿਰੋ। ਇਹ ਰੋਡ ਵੀ ਬੰਦ ਕਰਦਾ, ਸਰਕਾਰੀ ਸਕੂਲ ਆ, ਉਰਾ ਮੈਨੂੰ ਰਹਿਣਾ ਔਖਾ ਹੋਇਆ ਵਾ ਬਾਈ। ਕੋਈ ਰਿਸ਼ਤੇਦਾਰ ਆਵਾ, ਅਗਲਾ ਕਹਾ ਯਾਰ ਸਾਰਾ ਡੰਪ ਕੇ ਲਾਗ ਮਕਾਨ ਆ, ਪਰ ਕੋਈ ਡੰਪ ਹੈ ਨਹੀਂ ਹੈਗਾ, ਇਹ ਸਾਰਾ ਕੂੜਾ ਬਾਹਰ ਕਾ। ਉਰਾ ਕੀ ਇਨਕਲੂਡ ਪਿੰਡ ਦਾ ਵੀ ਕੂੜਾ ਹੈ ਨਹੀਂ ਯਾਰ। ਡੰਪ ਜੇ ਨਾ ਚੱਕਿਆ ਗਿਆ, ਹਮੇ ਧਰਨਾ ਲਾਉਂਗੇ, ਉਰਾ ਵੀ ਲਾਉਂਗੇ, ਕਮੇਟੀ ਦਫ਼ਤਰ ਕੇ ਬਾਹਰ ਵੀ ਲਾਉਂਗੇ। ਇਹ ਕੂੜਾ ਨਾ ਚੱਕਿਆ ਗਿਆ, ਉਰੇ ਤੇ ਜਿਹੜੀ ਵੀ ਟਰਾਲੀ ਭਰੂਗੀ ਨਾ, ਹਮੇ ਗੈਲ ਜ਼ਬਰਦਸਤੀ ਲੈ ਜਾਏਗਾ, ਕਮੇਟੀ ਦਫ਼ਤਰ ਕੇ ਮੂਹਰਾ ਗੇਰ ਕੇ ਆਉਂਗੇ।
ਇਹ ਜਿਹੜਾ ਕੂੜਾ ਨਾ ਬਾਈ ਜੀ, ਇਹ ਘੱਟੋ ਘੱਟ ਵੀ ਨਾ ਕਈ ਸਾਲਾਂ ਤੋਂ ਉਰੀ ਗੇਰ ਰਹੇ ਆ, ਜਦ ਕਿ ਇਹ ਕਮੇਟੀ ਦੀ ਜਗ੍ਹਾ ਨਹੀਂ ਹੈ, ਇਹ ਰਸਤਾ ਹੈ। ਅਸੀਂ ਇਹਨਾਂ ਨੂੰ ਕਹਿ ਵੀ ਲਿਆ ਵੀ ਤੁਸੀਂ ਆਪਣਾ ਨਾ ਇਹਦਾ ਕੂੜੇ ਦਾ ਹੱਲ ਕਰ ਲਓ, ਵੀ ਅਸੀਂ ਤੰਗ ਹੋ ਰਹੇ ਹਾਂ ਬੱਚਿਆਂ ਦਾ ਸਕੂਲ ਹੈ ਨਾਲ। ਇੱਕ ਇਹਨਾਂ ਨੇ ਆਪਣੇ ਅਭਿਆਨ 'ਚ ਚਲਾਇਆ ਹੋਇਆ ਸਫਾਈ ਅਭਿਆਨ ਚਲਾਓ ਜੀ, ਇਹ ਉਹ ਆਹ ਦੇਖ ਲਓ ਸਫਾਈ ਅਭਿਆਨ ਤੁਹਾਡੇ ਸਾਹਮਣੇ ਹੈ। ਇਹ ਕੁਛ ਨਹੀਂ ਕਰ ਰਹੇ, ਨਾ ਇਹਨਾਂ ਕੋਲ ਕੋਈ ਕੰਮ ਹੈ ਕਮੇਟੀ ਵਾਲੋਂ। ਕਮੇਟੀ ਏਡੀ ਗੰਭੀਰ, ਸਭ ਤੋਂ ਅਮੀਰ ਕਮੇਟੀ ਪੰਜਾਬ ਦੀ ਇਹ ਹੈ, ਜਿਹੜੀ ਆਪਣੀ Zirakpur ਕਮੇਟੀ ਹੈ। ਇਹਨਾਂ ਕੋਲ ਇੰਨਾ ਕੁ ਫੰਡ ਨਹੀਂ ਹੈ ਵੀ ਇਹ ਕੂੜਾ ਚਕਾ ਕਿਤੇ ਸਾਈਡ ਤੇ ਲੈ ਜਾਓ ਆਪਣੀ। ਇਹ ਇੰਨੀ ਸ਼ਾਮਲਾਟ ਕਿਤੇ ਵੀ ਗੇਰ ਲਓ। ਇਹ ਸਾਨੂੰ ਪਤਾ ਕੀ ਕਹਿੰਦੇ ਅੱਗੋਂ, ਸਾਨੂੰ ਜਗ੍ਹਾ ਦੇ ਦਿਓ। ਅਸੀਂ ਕਿਉਂ ਦਈਏ ਇਹ ਜਗ੍ਹਾ?
ਇਹ ਕੂੜੇ ਤੋਂ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ। ਨਾ ਅਸੀਂ ਖਾਣਾ ਖਾ ਸਕਦੇ ਹਾਂ, ਨਾ ਬੱਚਿਆਂ ਨੂੰ ਇੰਨੀਆਂ ਬਿਮਾਰੀਆਂ ਲੱਗਦੀਆਂ ਨੇ। ਤੀਏ ਦਿਨ ਸਾਡੇ ਬੱਚੇ ਆ ਜਿਹੜੇ ਹਸਪੀਟਲ ਦੇ ਵਿੱਚ ਰਹਿੰਦੇ ਆ। ਜੇਕਰ ਨਗਰ ਕੌਂਸਲ ਵਾਲੇ ਇੱਥੋਂ ਕੂੜਾ ਨਹੀਂ ਉਠਾਉਂਦੇ ਤਾਂ ਅਸੀਂ ਹੋਰ ਵੀ ਅੱਗੇ ਤੱਕ ਕਹਾਂਗੇ ਵੀ ਇੱਥੇ ਖੰਡਾਵਾਂਗੇ ਕੂੜਾ ਹੋਰ ਜ਼ਿਆਦਾ।
Zirakpur ਦੇ ਹਾਲ ਮੰਦੜੇ ਤੋਂ ਮੰਦੜੇ ਨਜ਼ਰ ਆਉਂਦੇ ਆਏ ਹਰ ਦਿਨ। ਤੁਹਾਨੂੰ ਦੱਸ ਦਈਏ ਕਿ Zirakpur ਸ਼ਹਿਰ 'ਚ ਕੂੜੇ ਦੀ ਸਮੱਸਿਆ ਜਿਹੜੀ ਹੈ ਉਹ ਵੱਡੀ ਜਿਹੜੀ ਸਮੱਸਿਆ ਬਣਦੀ ਨਜ਼ਰ ਆ ਰਹੀ ਹੈ। ਫਿਲਹਾਲ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਬਲਟਾਣਾ ਦੀਆਂ, ਜਿੱਥੇ ਕਿ ਲੋਕ ਜਿਹੜੇ ਕੂੜੇ ਦੀ ਸਮੱਸਿਆ ਤੋਂ ਇੰਨੇ ਕੁ ਅੱਕੇ ਹੈ ਕਿ ਨਗਰ ਕੌਂਸਲ Zirakpur ਅਧਿਕਾਰੀਆਂ ਦੇ ਖਿਲਾਫ ਨਾਅਰੇਬਾਜ਼ੀ ਕਰਨ ਤੇ ਮਜਬੂਰ ਹਨ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਤੁਹਾਨੂੰ ਦੱਸ ਦਈਏ ਕਿ Zirakpur ਦੀ ਗੱਲ ਕੀਤੀ ਜਾਵੇ ਤਾਂ ਬਲਟਾਣਾ ਨੂੰ ਚੰਡੀਗੜ੍ਹ ਔਰ ਬਲਟਾਣਾ ਦੀ ਮੁੱਖ ਸੜਕ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਕੂੜਾ ਖਿਲਰਿਆ ਪਿਆ ਹੈ। ਤੁਹਾਨੂੰ ਦਿਖਾ ਦਈਏ ਤਸਵੀਰਾਂ ਰਾਹੀਂ, ਇੰਨਾ ਕੁ ਕੂੜਾ ਹੈ ਕਿ ਦੋਨੇ ਪਾਸੇ ਦਾ ਸੜਕ ਜਿਹੜੀ ਹੈ ਰਸਤੇ ਵੀ ਬੰਦ ਹੋ ਚੁੱਕੇ ਨੇ। ਤੇ ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾ ਦਈਏ ਕਿ ਗਾਈਆਂ ਵੀ ਵਿੱਚ ਹੀ ਕੂੜੇ ਦੇ ਮੂੰਹ ਮਾਰਦੀਆਂ ਫਿਰਦੀਆਂ। ਇੱਕ ਪਾਸੇ ਤਾਂ ਨਗਰ ਕੌਂਸਲ Zirakpur ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਸਾਫ਼ ਸਫਾਈ ਦੇ, ਕੂੜੇ ਦਾ ਜਿੱਥੇ ਡੰਪ ਸੜਕ ਤੇ ਖੜਿਆ ਹੈ ਉਹਦੇ ਬਿਲਕੁਲ ਨਾਲ ਛੋਟੇ ਬੱਚਿਆਂ ਦਾ ਸਕੂਲ ਵੀ ਹੈ। ਆਖਿਰਕਾਰ ਬੱਚਿਆਂ ਨੂੰ, ਲੋਕਾਂ ਨੂੰ ਗੰਭੀਰ ਬਿਮਾਰੀਆਂ ਲੱਗ ਸਕਦੀਆਂ ਨੇ, ਪਰ ਨਗਰ ਕੌਂਸਲ ਦੀ ਨੀਂਦ ਆਖਿਰਕਾਰ ਕਿਉਂ ਨਹੀਂ ਖੁੱਲ ਰਹੀ? ਕਦੋਂ ਉਹਨਾਂ ਦੀ ਨੀਂਦ ਖੁੱਲੇਗੀ? ਕੈਮਰਾ ਪਰਸਨ ਦੇ ਨਾਲ ਸੰਜੀਵ ਭੰਡਾਰੀ, ਜ਼ੀ ਮੀਡੀਆ, Zirakpur.